ਜਿਹੜੀ ਨਵੀਂ ਚੀਜ਼ ਸ਼ੁਰੂ ਕੀਤੀ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਮੋਹਾਲੀ ਸਾਡੇ ਜਿਹੜਾ drug de addiction rehabilitation centre ਹੈ, ਪੰਜਾਬ ਦਾ ਬੈਸਟ ਹੈ ਜੀ ਉਹ, ਜਿੱਥੇ ਸਾਡੇ ਕੋਲੇ 50 ਬੈੱਡ ਹੈ, ਲੋਕ ਬਿਸਤਰੇ ਵੀ ਘਰੋਂ ਲੈ ਆਉਂਦੇ ਆ। ਉੱਥੇ ਬਹੁਤ ਸਾਰੇ ਜਿਹੜੇ ਫੂਡ ਕਰਾਫਟ ਇੰਸਟੀਚਿਊਟ, ਅਸੀਂ ਉਹਨਾਂ ਨਾਲ ਟਾਈ ਅਪ ਕੀਤਾ, ਉਹ ਕੰਮ ਸਿਖਾਉਂਦੇ ਆ ਉਹਨਾਂ ਨੂੰ। ਬਹੁਤ ਸਾਰੇ ਬੰਦਿਆਂ ਨੇ ਉੱਥੋਂ ਕੰਮ ਸ਼ੁਰੂ ਕਰਕੇ ਆਪਣਾ, ਕਿਸੇ ਨੇ ਢਾਬਾ ਸ਼ੁਰੂ ਕਰ ਲਿਆ, ਕਿਸੇ ਨੇ ਬੇਕਰੀ ਸ਼ੁਰੂ ਕਰ ਲਈ ਜਾਂ ਆਪਣਾ ਕੋਈ ਟੀ ਸ਼ਾਪ ਜਾਂ ਹੋਰ ਕੋਈ ਕੰਮ ਜਿਹੜਾ ਹੈਗਾ। ਇਸੇ ਤਰ੍ਹਾਂ ਮੇਲ ਹੇਅਰ ਸਲੂਨ ਦਾ ਕੋਰਸ ਬੜਾ ਚੱਲਿਆ ਉੱਥੇ। ਇਹਦੇ ਨਾਲ ਨਾਲ ਅਸੀਂ ਇੰਡਸਟਰੀ ਨਾਲ ਟਾਈ ਅਪ ਕਰਕੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਹਾਨੂੰ ਕੀ ਚਾਹੀਦਾ? ਉਹ ਕਹਿੰਦੇ ਸਾਨੂੰ ਜੀ ਇਲੈਕਟ੍ਰੀਸ਼ਨ ਚਾਹੀਦੇ ਆ, ਸਾਨੂੰ ਸਾਡੇ ਬਹੁਤ ਸਾਰੀ ਮਸ਼ੀਨਰੀ ਲੱਗੀ ਹੁੰਦੀ ਆ, ਸਾਨੂੰ ਫਿਟਰ ਚਾਹੀਦੇ ਆ, ਸਾਨੂੰ ਪਲੰਬਰ ਚਾਹੀਦੇ ਆ, ਇਸੇ ਤਰ੍ਹਾਂ ਸਾਨੂੰ ਹਸਪਤਾਲਾਂ ਦੇ ਵਿੱਚ ਚਾਹੀਦੇ ਆ। ਜਿਹੜਾ ਬੰਦਾ ਕੰਮ ਕਰਦਾ, ਨਾਲ ਦੇ ਨਾਲ ਇੰਪਲਾਇਮੈਂਟ ਹੈ। ਆ ਜਿਹੜਾ ਤੁਹਾਡੇ ਫੂਡ ਕਰਾਫਟ ਦਾ ਹੈਗਾ, ਜਿਹੜੇ ਬੰਦੇ ਨੂੰ ਖਾਣਾ ਬਣਾਉਣਾ ਆਉਂਦਾ, ਵਧੀਆ ਕਿਚਨ ਮੈਨੇਜ ਕਰ ਸਕਦਾ, ਉਹ ਤਾਂ ਮਤਲਬ ਤੁਸੀਂ ਕਹਿ ਲਓ ਕਿ ਉਹਨੂੰ ਇਮੀਡੀਏਟ ਇੰਪਲਾਇਬਿਲਿਟੀ ਆ ਉਹਦੀ, ਇੱਥੇ ਵੀ ਵਿਦੇਸ਼ ਵਿੱਚ ਵੀ ਬਹੁਤ ਲੋੜ ਹੈ ਇਸ ਦੀ, ਜਿਹਨੂੰ ਖਾਨਸਾਮਾ ਕਹਿੰਦੇ ਸੀ ਆਪਾਂ ਪਹਿਲਾਂ। 20-25 ਹਜ਼ਾਰ ਰੁਪਏ ਦੀ, 25-30 ਹਜ਼ਾਰ ਰੁਪਏ ਦੀ ਨੌਕਰੀ ਮਿਲਦੀ ਹੈ, ਨਾਲੇ ਖਾਣਾ ਖੂਣਾ, ਰਹਿਣਾ ਸਾਰਾ ਕੁਝ ਫ੍ਰੀ ਹੈ ਤੁਹਾਡਾ ਜੀ, ਉਹ ਸਾਰਾ ਕੁਝ ਮਾਲਕ ਨੇ ਤੇ ਕਰਨੀ ਆ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੋਰਸਸ ਹੈਗੇ ਆ ਖੇਤੀਬਾੜੀ ਤੇ ਆਧਾਰਿਤ। ਆਈਟੀਆਈ ਦੇ ਨਾਲ ਟਾਈ ਅਪ ਕਰਕੇ ਅਸੀਂ ਉਹ ਸਾਡੇ ਸਾਰੇ ਕੋਰਸਸ ਕਰਾ ਰਹੇ ਹਾਂ, ਸਰਟੀਫਾਈਡ ਕੋਰਸਸ ਕਰਾ ਰਹੇ ਹਾਂ, ਉਹਨਾਂ ਨੂੰ ਸਰਟੀਫਿਕੇਟ ਮਿਲੇਗਾ ਔਰ ਨਾਲ ਦੀ ਨਾਲ ਤੁਹਾਨੂੰ ਨੌਕਰੀ ਮਿਲ ਜਾਏਗੀ। ਅੱਗੇ ਤੁਹਾਡੀ ਆਪਣੀ ਹਿੰਮਤ ਹੈ ਕਿ ਤੁਸੀਂ ਆਪਣੀ ਵਰਕਸ਼ਾਪ ਸ਼ੁਰੂ ਕਰ ਲਈ, ਖਰਾਦ ਲਗਾ ਲਈ ਜਾ ਕੇ ਪਿੰਡ ਦੇ ਵਿੱਚ, ਵੈਲਡਿੰਗ ਦਾ ਕੰਮ ਸ਼ੁਰੂ ਕਰ ਲਿਆ, ਮੇਲ ਹੇਅਰ ਸਲੂਨ ਬਣਾ ਲਿਆ, ਕੋਈ ਕਿਸੇ ਛੋਟੇ ਕਸਬੇ ਦੇ ਵਿੱਚ ਜਾ ਕੇ ਢਾਬਾ ਸ਼ੁਰੂ ਕਰ ਲਿਆ, ਵਧੀਆ ਸਾਫ਼ ਸੁਥਰਾ ਖਾਣਾ ਲੋਕਾਂ ਨੂੰ ਦਿੰਦੇ ਹੋ, ਕੋਈ ਜਿੱਥੇ ਕੋਈ ਪਿਕਨਿਕ ਸਪੌਟ ਹੈ ਉੱਥੇ ਸ਼ੁਰੂ ਕਰ ਲਿਆ, ਉਹ ਤੁਹਾਡੀ ਆਪਣੀ ਹਿੰਮਤ ਹੈ, ਤੁਸੀਂ ਨੌਕਰੀ ਦੇਣ ਵਾਲੇ ਵੀ ਬਣ ਸਕਦੇ ਹੋ।